ਨਹਿਰਾਂ ਵਿੱਚ ਕਾਲੇ ਪਾਣੀ ਦਾ ਮਾਮਲਾ ਪਿਛਲੇ ਕਈ ਦਿਨਾਂ ਤੋਂ ਚੱਲ ਰਿਹਾ ਤੇ ਅੱਜ ਫੇਰ ਤੁਸੀਂ ਦੇਖ ਸਕਦੇ ਹੋ ਅੱਠ ਦਸ ਦਿਨਾਂ ਦੀ ਬੰਦੀ ਤੋਂ ਬਾਅਦ ਰਾਮਸਰਾ ਮਾਈਨਰ, ਮਲੂਕਪੁਰਾ ਮਾਈਨਰ ਦੇ ਵਿੱਚ ਪਾਣੀ ਛੱਡਿਆ ਗਿਆ ਤੇ ਪਾਣੀ ਦਾ ਰੰਗ ਤੁਸੀਂ ਆਪ ਦੇਖ ਲਓ ਕਿ ਕਿੰਨਾ ਕਾਲਾ ਪਾਣੀ ਆ ਜਿਹੜਾ ਨਹਿਰ ਦੇ ਵਿੱਚ ਆ ਰਿਹਾ। ਤਾਂ ਇਸ ਪਾਣੀ ਨੂੰ ਵਰਤੋਂ ਵਿੱਚ ਲਿਆਉਣ ਤੋਂ ਪਹਿਲਾਂ ਇੱਕ ਵਾਰੀ ਜ਼ਰੂਰ ਧਿਆਨ ਨਾਲ ਸੋਚ ਲਿਓ, ਵੇਖ ਲਿਓ ਵੀ ਪਾਣੀ ਇੰਨਾ ਮਾੜਾ ਹੈ ਕਿਸਾਨ ਵੀਰੋ। ਤੇ ਸਾਰੇ ਲੋਕਾਂ ਤੱਕ ਇਹ ਜਾਣਕਾਰੀ ਹੈ ਜਿਹੜੀ ਪਹੁੰਚਾ ਦਿਓ, ਦੱਬ ਕੇ ਸ਼ੇਅਰ ਕਰ ਦਿਓ ਵੀ ਇੱਕ ਵਾਰੀ ਫਿਲਹਾਲ ਪਾਣੀ ਦੇਖੋ ਤੁਸੀਂ ਕਿੰਨਾ ਗੰਦਾ ਪਾਣੀ ਆ ਰਿਹਾ ਨਹਿਰ ਦੇ ਵਿੱਚ। ਰਾਮਸਰਾ ਤੇ ਮਲੂਕਪੁਰਾ ਦੇ ਵਿੱਚ ਅੱਠ ਦਸ ਦਿਨਾਂ ਦੀ ਬੰਦੀ ਤੋਂ ਬਾਅਦ ਪਾਣੀ ਛੱਡਿਆ ਗਿਆ ਤੇ ਪਾਣੀ ਦਾ ਰੰਗ ਤੁਸੀਂ ਆਪ ਹੀ ਦੇਖ ਲਓ ਕਿ ਕਿਹੋ ਜਿਹਾ ਪਾਣੀ ਹੈ ਜਿਹੜਾ ਉਹ ਨਹਿਰ ਦੇ ਵਿੱਚ ਆ ਰਿਹਾ। ਬਿਲਕੁਲ ਕਾਲਾ ਪਾਣੀ ਹੈ ਜਿਹੜਾ ਉਹ ਫਿਲਹਾਲ ਆ ਰਿਹਾ ਹੈ। ਤਾਂ ਇਸ ਪਾਣੀ ਨੂੰ ਵਰਤਣ ਤੋਂ ਪਹਿਲਾਂ ਇੱਕ ਵਾਰੀ ਜ਼ਰੂਰ ਧਿਆਨ ਨਾਲ ਸੋਚ ਲਿਓ, ਪੀਣ ਵਾਸਤੇ ਤੇ ਘਰੇ ਵਰਤਣ ਵਾਸਤੇ ਤਾਂ ਜਮਾਂ ਹੀ ਨਾ ਭਰਿਓ। ਤਾਂ ਪਾਣੀ ਆ ਜਿਹੜਾ ਬਹੁਤ ਜ਼ਿਆਦਾ ਕਾਲੇ ਰੰਗ ਦਾ ਆ ਰਿਹਾ। ਇਹ ਅਪਡੇਟ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਪਿਛਲੇ ਦੋ ਤਿੰਨ ਮਹੀਨਿਆਂ ਤੋਂ ਹੀ ਗੰਦੇ ਪਾਣੀ ਦਾ ਮਸਲਾ ਕਿਸਾਨ ਆਗੂਆਂ ਵੱਲੋਂ ਵੀ ਚੱਕਿਆ ਗਿਆ ਸੀ ਕਿ ਗੰਦਾ ਪਾਣੀ ਆ ਰਿਹਾ। ਫਿਲਹਾਲ ਪਿੱਛੇ ਜੇ ਕਿਹੜਾ ਥੋੜ੍ਹੇ ਦਿਨਾਂ ਤੱਕ ਜਿਹੜਾ ਪਾਣੀ ਹੋਇਆ ਸੀ ਸਾਫ਼, ਤਾਂ ਹੁਣ ਬੰਦੀ ਤੋਂ ਬਾਅਦ ਜਦੋਂ ਪਾਣੀ ਛੱਡਿਆ ਗਿਆ ਤੇ ਹੁਣ ਤੁਸੀਂ ਪਾਣੀ ਦੇ ਹਾਲਾਤ ਫੇਰ ਦੇਖ ਲਓ ਕਿ ਕਿਹੋ ਜਿਹਾ ਪਾਣੀ ਆ ਜਿਹੜਾ ਉਹ ਰਾਮਸਰਾ ਮਾਈਨਰ ਦੇ ਵਿੱਚ ਵਗ ਰਿਹਾ। ਹੋ ਸਕਦਾ ਹੈ ਸਟਾਰਟਿੰਗ ਦੇ ਵਿੱਚ ਪਾਣੀ ਚੱਲਿਆ ਇਹ ਵੀ ਗੰਦਗੀ ਤਾਂ ਆ ਰਹੀ ਹੋਵੇ, ਕਾਲਾ ਪਾਣੀ ਤਾਂ ਹੋਵੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਫ਼ ਹੋ ਜਾਵੇ, ਪਰ ਫਿਲਹਾਲ ਪਾਣੀ ਨਾ ਵਰਤਿਓ। ਪਾਣੀ ਬਹੁਤ ਜ਼ਿਆਦਾ ਗੰਦਾ ਜਿਹੜਾ ਉਹ ਆ ਰਿਹਾ, ਕਾਲਾ ਪਾਣੀ ਬਿਲਕੁਲ ਜਿਹੜਾ ਇਹ ਉਹ ਆ ਰਿਹਾ। ਤਾਂ ਇਹਦੇ ਸਬੰਧ ਵਿੱਚ ਸਾਡੇ ਦੋਸਤ ਅਰਚਿਤ ਵਾਟਸ ਨੇ ਇੰਗਲਿਸ਼ ਟ੍ਰਿਬਿਊਨ ਦੇ ਵਿੱਚ ਇੱਕ ਮੁੱਦਾ ਵੀ ਚੱਕਿਆ ਸੀ ਕਿ ਮਾਲਵੇ ਦੇ ਲੋਕਾਂ ਨੂੰ ਕਾਲੇ ਪਾਣੀ ਦੀ ਸਜ਼ਾ ਕਿਉਂ, ਸਰਕਾਰਾਂ ਕਿਉਂ ਨਹੀਂ ਹੁਣ ਤੱਕ ਕੁਛ ਕਰ ਸਕੀਆਂ। ਤਾਂ ਉਸ ਮਾਮਲੇ ਤੋਂ ਬਾਅਦ ਗ੍ਰੀਨ ਟ੍ਰਿਬਿਊਨਲ ਨੇ ਇਹ ਜਿਹੜਾ ਮਸਲਾ ਹੈ ਉਹ ਉਹਦਾ ਜਿਹੜਾ ਨੋਟਿਸ ਹੈ ਉਹ ਲਿਆ ਸੀਗਾ ਤੇ ਉਹਨਾਂ ਵੱਲੋਂ ਇਹਦੇ 'ਚ ਕਾਰਵਾਈ ਕੀਤੀ ਜਾਣੀ ਹੈ। ਤੇ ਪਰ ਹੁਣ ਤੁਸੀਂ ਪਾਣੀ ਦੇਖ ਸਕਦੇ ਹੋ, ਅੱਜ ਦੀਆਂ ਤਸਵੀਰਾਂ ਨੇ ਇਹ ਅਠਾਈ ਮਈ ਦੀਆਂ, ਤੇ ਅੱਜ ਪਾਣੀ ਆ ਜਿਹੜਾ ਉਹ ਕਿੰਨਾ ਕਾਲਾ ਆ ਰਿਹਾ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਲਓ। ਰਾਮਸਰਾ ਮਾਈਨਰ 'ਚ ਹੁਣ ਪਾਣੀ ਆਇਆ ਤੇ ਬਿਲਕੁਲ ਕਾਲਾ ਪਾਣੀ ਆ ਰਿਹਾ। ਫਿਲਹਾਲ ਨਾ ਵਰਤਿਓ, ਜਦੋਂ ਪਾਣੀ ਆ ਜਿਹੜਾ ਉਹ ਸਾਫ਼ ਹੋ ਗਿਆ ਫੇਰ ਹੀ ਪਾਣੀ ਆ ਜਿਹੜਾ ਉਹ ਘਰੇਲੂ ਵਰਤੋਂ ਵਿੱਚ ਲਿਓ। ਤਾਂ ਢਾਣੀਆਂ ਵਾਲੇ ਵੀਰਾਂ ਨੂੰ ਖਾਸ ਤੌਰ 'ਤੇ ਬੇਨਤੀ ਹੈ ਕਿ ਢਾਣੀਆਂ ਵਾਲੇ ਪਾਣੀ ਫਿਰ ਵਰਤ ਲੈਂਦੇ ਆ ਵੀ ਇਹ ਪਾਣੀ ਦਾ ਰੰਗ ਬਹੁਤ ਕਾਲਾ ਹੈ ਤੇ ਉਹ ਪਾਣੀ ਜਿਹੜਾ ਨਾ ਵਰਤਿਓ ਫਿਲਹਾਲ। ਤਾਂ ਸਾਡਾ ਮਕਸਦ ਤੁਹਾਨੂੰ ਜਾਗਰੂਕ ਕਰਨਾ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਹੈ। ਜਿੰਨੇ ਵੀਰ ਜੁੜਨ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਲੋਕ ਹਿੱਤ ਦੀ ਗੱਲ ਹੈ ਇਹ, ਲੋਕ ਹਿੱਤ ਦੀ ਗੱਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਰਾਮਸਰਾ ਮਾਈਨਰ ਦੇ ਵਿੱਚ ਬਿਲਕੁਲ ਕਾਲਾ ਪਾਣੀ ਆ ਰਿਹਾ। ਤਾਂ ਜਿੰਨੇ ਵੀ ਵੀਰ ਜੁੜੇ ਆ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਵੀਰ ਨਵੇਂ ਆ ਉਹ ਆਪਣੇ ਚੈਨਲ ਨੂੰ ਫੋਲੋ ਕਰ ਲਓ ਤੇ ਤੁਸੀਂ The Postmail ਦੇ ਨਾਲ ਜੁੜੇ ਹੋਏ ਹੋ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।